ਨਿਸ਼ਾਨ ਉੱਥੇ ਨਹੀਂ ਲੱਗਿਆ ਹੁੰਦਾ। ਕਦੇ ਆਪਾਂ ਬੋਲੇ ਇਹਨਾਂ ਦੇ ਕੋਲੇ ਜਾ ਕੇ ਵੀ ਨਿਸ਼ਾਨ ਕਿੱਥੇ ਗਿਆ ਜੀ ਤੁਹਾਡਾ, ਨਗਾਰਾ ਕਿੱਥੇ ਚਲੇ ਗਿਆ? ਕਦੇ ਬੋਲੇ ਹੋ? ਪੰਗਤ ਕਿੱਥੇ ਹੈ, ਸੰਗਤ ਕਿੱਥੇ ਹੈ, ਕਿੱਥੇ ਹੈ ਸਿੱਖੀ ਸਿਧਾਂਤ? ਲੰਗਰ ਦੀ ਮਰਿਆਦਾ ਤੁਸੀਂ ਚੇਂਜ ਕਰਕੇ ਰੱਖ ਦਿੱਤੀ, ਨਿਸ਼ਾਨ ਤੁਸੀਂ ਨਹੀਂ ਲਾਇਆ, ਨਗਾਰਾ ਤੁਹਾਡੇ ਡੇਰਿਆਂ ਦੇ ਵਿੱਚ ਹੈ ਨਹੀਂ, ਸਾਹਿਬਜ਼ਾਦਿਆਂ ਦੇ ਦਿਨ ਤੁਸੀਂ ਨਹੀਂ ਮਨਾਉਂਦੇ। ਤਾਰੂ ਸਿੰਘ ਦਾ ਦਿਨ ਮਨਾਇਆ ਕਦੇ ਇਹਨਾਂ ਨੇ? ਪਤਾ ਵੀ ਜੇ ਕਿਤੇ ਸਾਹਿਬਜ਼ਾਦਿਆਂ ਦੇ ਦਿਨ ਮਨਾਉਣੇ ਸ਼ੁਰੂ ਕਰਤੇ ਤੇ ਨਾਲ ਨਾਲ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ, ਸ਼ਹੀਦੀ ਦਿਹਾੜੇ ਮਨਾਉਣੇ ਸ਼ੁਰੂ ਕਰਤੇ, ਤਾਂ ਸਾਡੇ ਬਾਬਿਆਂ ਦੀਆਂ ਬਰਸੀਆਂ ਦਾ ਕੀ ਬਣਨਾ, ਪਤਾ ਇਹਨਾਂ ਨੂੰ। ਤੇ ਇਸ ਲਈ ਸਾਨੂੰ ਸਮਝਣਾ ਪੈਣਾ ਜੀ, ਸੰਗਤ ਦੇ ਨਾਂ ਦੇ ਉੱਪਰ ਦੁਬਿਧਾ ਦੇ ਵਿੱਚ ਨਾ ਪਾਓ। ਇਹ ਨਾ ਕਹੋ ਵੀ ਉੱਥੇ ਹਜ਼ਾਰਾਂ ਲੋਕ ਜਾ ਰਹੇ ਨੇ। ਆਪ ਗੁਰਬਾਣੀ ਪੜ੍ਹੀਏ, ਸਮਝੀਏ, ਸਾਨੂੰ ਪਤਾ ਲੱਗੇ ਵੀ ਅਸਲ ਵਿੱਚ ਸੰਤ ਗੁਰਬਾਣੀ ਦੇ ਵਿੱਚ ਕਿਹਾ ਕਿਹਨੂੰ ਹੈ। ਕਦੋਂ ਸਾਹਮਣਾ ਸਮਝਣਾ ਯਾਰ ਅਸੀਂ? ਹੱਥ ਜੋੜ ਕੇ ਬੇਨਤੀ ਹੈ, ਤਰਲਾ ਯਾਰ ਤੁਹਾਡੇ ਅੱਗੇ, ਹਜੇ ਵੀ ਵਾਪਸ ਆ ਜਾਓ, ਇਹਨਾਂ ਦੀਆਂ ਕਰਤੂਤਾਂ ਦੇਖ ਕੇ ਹਜੇ ਵੀ ਵਾਪਸ ਆ ਜਾਓ। ਹੁਣ ਤੇ ਸਾਡੇ ਸਾਹਮਣੇ ਹੈ ਨਾ ਸਾਰਾ ਕੁਝ, ਹਜੇ ਵੀ ਵਾਪਸ ਆ ਜਾਈਏ, ਗੁਰਬਾਣੀ ਆਪ ਪੜ੍ਹੀਏ, ਸਿਧਾਂਤ ਸਿੱਖੀਏ, ਸਮੁੱਚੀ ਗੁਰਬਾਣੀ ਨੂੰ ਜੀਵਨ ਵਿੱਚ ਲੈ ਕੇ ਆਈਏ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਬੱਚਿਆਂ ਨੂੰ ਗੁਰਬਾਣੀ ਦੇ ਲੜ ਲਾਈਏ, ਛੱਡੀਏ ਡੇਰਿਆਂ ਦਾ ਖਹਿੜਾ। ਪਿੰਡ ਦੇ ਗੁਰਦੁਆਰੇ ਦੇ ਵਿੱਚ ਵੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ, ਪਿੰਡ ਦੇ ਗੁਰਦੁਆਰੇ ਦੇ ਵਿੱਚ ਉੱਥੇ ਨਮਸਕਾਰ ਕਰੀਏ, ਗੁਰਬਾਣੀ ਦੀ ਪੋਥੀ ਘਰੇ ਲੈ ਕੇ ਆਈਏ, ਗੁਰਬਾਣੀ ਪੜ੍ਹਨੀ ਸ਼ੁਰੂ ਕਰੀਏ।